ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਦੇ ਪ੍ਰਕਾਸ਼ ਅਸਥਾਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸਾਡੇ ਬੜੇ ਹੀ ਅਜ਼ੀਜ਼, ਜਿਹੜੇ ਤਾਮਿਲਨਾਡੂ ਤੋਂ ਆਏ ਨੇ ਔਰ ਸਿੱਖ, ਇਹਨਾਂ ਨੇ ਸਿੱਖੀ ਧਾਰਨ ਕੀਤੀ ਆ।
ਭਾਈ ਜੀਵਨ ਸਿੰਘ।
ਸਰਦਾਰ ਜੀਵਨ ਸਿੰਘ, ਸਰਦਾਰ ਸਿਲਵਾ ਸਿੰਘ, ਸਰਦਾਰ ਅਸ਼ੋਕ ਸਿੰਘ, MP Madhya Pradesh ਤੋਂ ਨੇ। ਅੱਜ ਇਹ ਇੱਥੇ ਤਖਤ ਸਾਹਿਬ ਵਿਖੇ ਪਹੁੰਚੇ ਆ ਔਰ ਅਸੀਂ ਬੈਠੇ ਆਂ ਆਪਸ ਦੇ ਵਿੱਚ, ਗੁਰਮਤਿ ਦੀਆਂ ਵਿਚਾਰਾਂ ਹੋਈਆਂ, ਸਿੱਖੀ ਦੇ ਪ੍ਰਚਾਰ ਪ੍ਰਸਾਰ ਦੀਆਂ ਵਿਚਾਰਾਂ ਹੋਈਆਂ ਤੇ ਇਹਨਾਂ ਨੇ ਬਹੁਤ ਆਪਣੀ ਜ਼ਿੰਦਗੀ ਦੇ ਤਜਰਬੇ ਜਿਹੜੇ ਨੇ ਚੰਗੇ ਸਾਂਝੇ ਕੀਤੇ ਨੇ। ਅੱਜ ਅਸੀਂ ਇਹਨਾਂ ਨੂੰ ਜਦੋਂ ਸਿਰੋਪਾਉ ਦਿੱਤਾ ਤੇ ਬੜਾ ਮਾਣ ਮਹਿਸੂਸ ਹੋਇਆ ਕਿ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਸਿੱਖੀ ਆ, ਉਹ ਆਲ ਵਰਲਡ ਔਰ ਪੂਰੇ ਭਾਰਤ ਦੇ ਵਿੱਚ ਫੈਲ ਰਹੀ ਆ, ਵੱਧ ਫੁੱਲ ਰਹੀ ਆ। ਇਹ ਜਿਹੜੇ ਜੀਵਨ ਸਿੰਘ ਹੋਣੀਂ ਨੇ, ਇਹ ਵੈਸੇ ਵਕੀਲ ਨੇ ਔਰ ਸੁਪਰੀਮ ਕੋਰਟ ਦੇ ਇਹ ਵਕੀਲ ਨੇ ਔਰ ਇਹਨਾਂ ਨੇ ਦਿਲ ਤੋਂ ਸਮਝ ਕੇ ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਨੂੰ ਧਾਰਨ ਕੀਤਾ ਹੈਗਾ ਔਰ ਇਹ ਬੜੇ ਡੈਡੀਕੇਟਡ ਨੇ, ਇਹ ਪੂਰੇ ਸਮਰਪਿਤ ਨੇ ਵੀ ਅਸੀਂ ਗੁਰੂ ਸਾਹਿਬ ਦੀ ਜਿਹੜੀ ਸਿੱਖੀ ਦੇ ਲਈ ਜੋ ਵੱਧ ਤੋਂ ਵੱਧ ਕਰ ਸਕਦੇ ਹਾਂ, ਕਰਨਾ ਵਾ। ਤੋ ਅੱਜ ਇੱਥੇ ਆਏ ਨੇ, ਇਹਨਾਂ ਨੂੰ ਜਦੋਂ ਸਰੋਪਾ ਦਿੱਤਾ ਤੇ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਹੋਇਆ। ਮੈਂ ਇਹਨਾਂ ਸਾਰਿਆਂ ਲਈ ਪੰਥ ਦੇ ਵਾਲੀ ਸ਼ਾਹ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਗੇ ਅਰਦਾਸ ਕਰਦਾ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਅੱਗੇ ਅਰਦਾਸ ਕਰਦਾ ਕਿ ਗੁਰੂ ਸਾਹਿਬ ਇਸੇ ਤਰ੍ਹਾਂ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਇਹ ਜ਼ਿੰਦਗੀ ਦੇ ਵਿੱਚ ਤਰੱਕੀਆਂ ਦੀਆਂ ਬੁਲੰਦੀਆਂ ਨੂੰ ਛੂੰਹਦਿਆਂ ਹੋਇਆਂ ਸਿੱਖੀ ਦੇ ਨਾਲ ਜੁੜ ਕੇ ਵੱਧ ਤੋਂ ਵੱਧ ਗੁਰਸਿੱਖੀ ਦੇ ਲਈ, ਇਨਸਾਨੀਅਤ ਲਈ ਤੇ ਮਨੁੱਖਤਾ ਦੇ ਲਈ ਕੰਮ ਕਾਰਜ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
It's for you.
ਇਹ ਅੱਗੇ ਆ ਗਈ ਮੇਰੇ ਕੋਲ। तुम हमको देख के।
हाँ, yes, already I give.
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Go, go.
ਸਿਲਵਾ ਸਿੰਘ ਆ ਜਾ। ਇਹ ਮੇਰਾ ਫਰੈਂਡ ਆ, ਸਿਲਵਾ ਸਿੰਘ।
Silva Singh. ਹਾਂ।
ਆਈ।
ਆਓ। ਸਿਲਵਾ ਸਿੰਘ, ਤੈਨੂੰ ਪਤਾ ਲੱਗ ਗਿਆ ਵੀ ਜਥੇਦਾਰ ਸਾਡਾ ਮਿੱਤਰ ਬਣਿਆ।
ਹਾਂ।
ਐਸੇ कितनी तरीक को? ਮਾਰਚ, 7 ਮਾਰਚ।
ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਬੰਦਾ ਹੀਰਾ ਵਾ, ਹੀਰਾ।
Silva stayed in his home na 2 month.